ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਸਵੇਰੇ ਸਵੇਰੇ ਟਾਈਮ ਹੈ ਨੌ ਵੱਜਣ ਵਾਲੇ ਨੇ, ਮੀਂਹ ਆ ਗਿਆ ਜੀ। ਦੇਖ ਰਹੇ ਹੋ ਪਿੱਛੇ ਆਪਣੇ ਤੁਸੀਂ, ਬਹੁਤ ਬਹੁਤ ਗਰਮੀ ਤੋਂ ਬਾਅਦ ਅੱਜ ਮੀਂਹ ਦੇ ਦਰਸ਼ਨ ਹੋਏ ਨੇ। ਬਹੁਤ ਗਰਮੀ ਸੀ ਭਰਾਵੋ, ਗਰਮੀ ਨੇ ਤਾਂ ਲਾ ਲਓ ਵੀ ਕਚੂੰਬਰ ਹੀ ਕਰਦਾ ਤਾ ਇਹਨਾਂ ਨੇ ਕਚੂੰਬਰ। ਬਹੁਤ ਅੱਤ ਦੀ ਗਰਮੀ ਤੋਂ ਬਾਅਦ ਰਾਹਤ ਮਹਿਸੂਸ ਹੁੰਦੀ ਹੋਈ ਬਹੁਤ ਜ਼ਬਰਦਸਤ ਮੀਂਹ ਪੈ ਰਿਹਾ, ਤੁਸੀਂ ਦੇਖ ਰਹੇ ਹੋ। ਅੱਜ ਭਾਈ ਬਾਬਾ ਮਕਾਨ ਦਾਸ ਜੀ ਸਮਾਧ ਪਿੰਡ KANAKWAL ਭੰਗੂਆਂ ਵੇ ਚੌਲਾਂ ਦਾ ਲੰਗਰ ਭੰਡਾਰਾ ਕੀਤਾ ਗਿਆ ਸੀ ਮੀਂਹ ਖਾਤਰ ਵੀ ਮੀਂਹ ਪੈ ਜੇ। ਬਾਬਾ ਜੀ ਦੀ ਕਿਰਪਾ ਹੋ ਗਈ, ਪਹਿਲੇ ਹੀ ਚੱਲ ਪਿਆ, ਰੱਬ ਦਿਆਲ ਹੋ ਗਿਆ, ਮੀਂਹ ਆ ਚੁੱਕਿਆ। ਤੁਸੀਂ ਦੇਖ ਰਹੇ ਹੋ ਆਨੰਦ, ਬੜਾ ਕਹਿੰਦੇ ਆਨੰਦ ਆਇਆ ਪਿਆ ਭਾਈ। ਜ਼ਬਰਦਸਤ ਮੀਂਹ ਪੈ ਰਿਹਾ ਤੇ ਜ਼ਬਰਦਸਤ ਮੀਂਹ, ਨਜ਼ਾਰੇ ਆ ਗਿਆ ਬਾਈ, ਮਾੜੇ ਮੋਟੇ ਸਾਹ ਆ ਜਾਊਗਾ। ਆਹ ਪੰਜ ਚਾਰ ਦਿਨਾਂ ਦੀ ਗਰਮੀ ਦਾ ਬੁਰਾ ਹਾਲ ਕਰ ਰੱਖਿਆ ਸੀਗਾ। ਸਵੇਰੇ ਸੁਰ ਦੁਖਣ ਲੱਗ ਰਿਹਾ, ਮੇਰਾ ਵੀ ਗੋਲੀ ਲੈ ਕੇ ਆਇਆ ਮੈਂ। ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ, ਅੱਤ ਦੀ ਗਰਮੀ ਕਹਿੰਦੇ ਜਿਹਨੂੰ ਆਪਾਂ, ਉਹ ਗਰਮੀ ਪੈ ਰਹੀ। ਸਾਡੇ ਗਿੱਲ ਸਾਹਿਬ ਵੀ ਪਹੁੰਚ ਚੁੱਕੇ ਨੇ ਭਾਈ, ਮੀਂਹ ਦੇ ਵਿੱਚ ਪਹੁੰਚ ਚੁੱਕੇ ਨੇ ਸਾਡੇ ਗਿੱਲ ਸਾਹਿਬ। ਨਾ ਜੀ, ਲਓ ਜੀ, ਛਾਤਰੀ ਲੈ ਕੇ ਗਿੱਲ ਵਾਲਾ ਪਹੁੰਚ ਗਿਆ ਭਾਈ। ਮੀਂਹ ਬਹੁਤ ਜ਼ਿਆਦਾ ਹੈ, ਅੱਤ ਦਾ ਮੀਂਹ ਪੈ ਰਿਹਾ ਭਾਈ, ਦੇਖ ਰਹੇ ਹੋ ਤੁਸੀਂ। ਘੈਂਟ ਗੱਲਬਾਤ, ਬਹੁਤ ਗਰਮੀ ਹੋਣ ਦੇ ਬਾਵਜੂਦ ਮੀਂਹ ਪੈਣ ਦੀ ਖੁਸ਼ੀ ਮਨਾ ਰਹੇ ਹਾਂ ਅਸੀਂ। ਰਾਹਤ ਮਹਿਸੂਸ ਹੋਈ ਹੈ ਕੁਛ। ਹੋਰ ਕਿੱਥੇ ਕਿੱਥੇ ਮੀਂਹ ਪੈ ਰਿਹਾ ਸੀ ਦੱਸਿਓ ਕਮੈਂਟ ਕਰਕੇ। ਬਹੁਤ ਜ਼ਿਆਦਾ ਮੀਂਹ ਆਇਆ, ਹੁਣ ਘੱਟ ਇਹਦਾ ਹੋਰ ਪੈਣਾ ਚਾਹੀਦਾ ਵੈਸੇ। ਬਹੁਤ ਗਰਮੀ ਸੀ ਕੱਲ੍ਹ ਵੀ, ਬਹੁਤ ਜ਼ਿਆਦਾ ਗਰਮੀ ਸੀ। ਅੱਜ ਸਵੇਰੇ ਵੀ ਹਵਾ ਨਹੀਂ ਹੈਗੀ ਸੀ, ਕੁਛ ਵੀ ਨਹੀਂ ਹੈਗਾ ਸੀਗਾ। ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀਗੀ ਅੱਜ। ਤੇ ਉਸੇ ਮੰਦੇ ਨਾਲ ਜਦ ਮੀਂਹ ਪੈ ਜੇ ਬਾਬਾ ਮਕਾਨ ਦਾ ਜੀ ਸਮਾਧ ਤੇ ਚੌਲਾਂ ਦਾ ਭੰਡਾਰਾ ਕੀਤਾ ਜਾਣਾ ਸੀਗਾ, ਨਾਲੇ ਤਿਆਰੀ ਚੱਲ ਰਹੀਆਂ ਨੇ, ਚੌਲ ਤਿਆਰ ਹੋਣ ਲੱਗ ਰਹੇ ਨੇ। ਉਸ ਤੋਂ ਪਹਿਲਾਂ ਹੀ ਕਿਰਪਾ ਹੋ ਗਈ, ਮੀਂਹ ਪਿਆ, ਚਲੋ ਭੰਡਾਰਾ ਸਫਲ ਹੋਵੇ, ਰਾਹਤ ਮਹਿਸੂਸ ਹੋਊਗੀ। ਕਿਉਂਕਿ ਹਰ ਇੱਕ ਨੂੰ ਹੀ ਔਖਾ ਸੀ, ਬੰਦਿਆਂ ਨੂੰ ਤਾਂ ਹੈਗੀ ਹੈਗਾ ਸੀਗਾ, ਪਸ਼ੂ ਪੰਛੀ ਜਾਨਵਰ ਦਰਖਤ ਸਾਰਿਆਂ ਨੂੰ ਹੀ ਬਹੁਤ ਔਖਾ ਸੀਗਾ। ਲਓ ਜੀ, ਮੀਂਹ ਪਈ ਪਿਆ, ਮਾੜਾ ਮੋਟਾ ਰਾਹਤ ਮਹਿਸੂਸ ਹੋਈ ਆ।
ਬਹੁਤ ਜ਼ਿਆਦਾ ਗਰਮੀ ਸੀ। ਤੇ ਹੋਰ ਵੀ ਜਿਹੜੇ ਭਰਾ ਆਪਣੇ ਬਲੌਗ ਦੇਖਦੇ ਨੇ, ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿੱਥੋਂ ਕਿੱਥੋਂ ਸਾਡੇ ਨਾਲ ਜੁੜਦੇ ਹੋ, ਕਮੈਂਟ ਕਰਕੇ ਵੀ ਦੱਸਿਆ ਕਰੋ। ਤੇ ਆਪਣੇ ਬਲੌਗ ਤੁਹਾਨੂੰ ਕਿਵੇਂ ਲੱਗਦੇ ਨੇ ਇਹ ਵੀ ਦੱਸਿਆ ਕਰੋ ਜ਼ਰੂਰ, ਕਿਉਂਕਿ ਗਲਤੀਆਂ ਇਨਸਾਨ ਤੋਂ ਹੁੰਦੀਆਂ ਨੇ, ਕੋਈ ਗਲਤੀ ਹੁੰਦੀ ਹੈ ਤਾਂ ਪਤਾ ਲੱਗ ਜਾਂਦਾ, ਉਹ ਸੁਧਾਰ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਆਪਾਂ। ਉਹ ਸਾਹਮਣੇ ਦੇ ਸਰਕਾਰੀ ਸਕੂਲ ਹੈ ਜੀ, ਇੱਥੇ ਪੜ੍ਹੇ ਹਾਂ ਅਸੀਂ, ਇੱਕ ਤੋਂ ਲੈ ਕੇ ਬਾਰਾਂ ਹੀ ਪੜ੍ਹੇ ਹਾਂ, ਬਾਰਾਂ ਦੇ ਬਾਰਾਂ ਇੱਥੇ ਪੜ੍ਹੇ ਹੋਏ ਹਾਂ। ਬਹੁਤ ਨਜ਼ਾਰੇ ਲੈਤੇ ਨੇ ਪੜ੍ਹਾਈ ਟਾਈਮ। ਚਲੋ ਭਾਈ ਜ਼ਿੰਦਗੀ ਵਧੀਆ ਹੁੰਦੀ ਆ ਉਦੋਂ ਹਨਾ, ਤੇ ਬੰਦਾ ਕਬੀਲਦਾਰੀਆਂ 'ਚ ਪੈ ਜਾਂਦਾ। ਬੱਸ ਸਟੈਂਡ ਇੱਧਰ ਆ ਗਿਆ, ਇਹ ਸਾਡਾ ਨਿੰਮ ਲੱਗ ਗਿਆ ਹੋਇਆ ਜੀ। ਇਹ ਨਿੰਮ ਜਦੋਂ ਆਪਣਾ ਭਰਾ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀਗਾ, ਉਹਦੀ ਯਾਦ ਚ ਲਾਇਆ ਸੀ। ਬਹੁਤ ਸੋਹਣਾ ਹੋ ਗਿਆ, ਦੋ ਸਾਲ ਹੋ ਗਏ ਲਾ ਇਹਨੂੰ ਜੂਨ 'ਚ। ਵਧੀਆ ਜਾ ਰਿਹਾ ਅੱਗੇ, ਚਲੋ ਕੋਸ਼ਿਸ਼ ਹੈ ਵਧੀਆ ਕਰਿਆ ਜਾਵੇ। ਚਲੋ ਮੌਸਮ ਵਾਸਤੇ ਵੀ ਚੰਗਾ ਹੁੰਦਾ, ਨਿੰਮ ਵੀ ਵਧੀਆ ਹੁੰਦਾ ਹਨਾ। ਤੇ ਬਾਕੀ ਚਲੋ ਦਰਖਤ ਲਾਉਣੇ ਚਾਹੀਦੇ ਨੇ। ਬਾਕੀ ਬਾਈ ਦੀ ਯਾਦ ਚ ਲੱਗ ਗਿਆ, ਇਹ ਵੀ ਵਧੀਆ ਹੋ ਜਾਂਦਾ ਕੰਮ। ਹੋਇਆ ਤਾਂ ਮਾੜਾ ਹੀ ਸੀ, ਚਲੋ ਆਪਾਂ ਯਾਦ ਮਨਾ ਸਕਦੇ ਹਾਂ ਬਾਈ ਦੀ, ਮਨਾਉਣੀ ਵੀ ਚਾਹੀਦੀ ਹੈ। ਤੇ ਮੀਂਹ ਚੱਲ ਰਿਹਾ ਭਾਈ ਲਗਾਤਾਰ, ਚਲੋ ਕੁਛ ਨਾ ਕੁਛ ਤਾਂ ਰਾਹਤ ਮਹਿਸੂਸ ਹੋਊਗੀ, ਪਸ਼ੂ ਪੰਛੀ ਜਾਨਵਰਾਂ ਨੂੰ ਸੌਖਾ ਹੋ ਜਾਂਦਾ। ਤੋਂ ਬਹੁਤ ਜ਼ਿਆਦਾ ਗਰਮੀ, ਤਿੰਨ ਚਾਰ ਦਿਨਾਂ 'ਚ ਤਾਂ ਸਰਾ ਬਰਾਬਰ ਹੋਇਆ ਪਿਆ ਜੀ ਕੰਮ ਜਮੀ, ਬਹੁਤ ਜ਼ਿਆਦਾ ਗਰਮੀ ਸੀ। ਦੇਖ ਰਹੇ ਹੋ ਤੁਸੀਂ ਉੱਤੇ ਉੱਪਰ ਆਸਮਾਨ 'ਚ ਬੱਦਲ, ਮੀਂਹ ਚੱਲਦਾ। ਇੱਧਰ ਸਾਈਡ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਉਹ ਸਾਹਮਣੇ ਦੇਖ ਰਹੇ ਹੋ ਖੰਭੇ ਵਿੱਚ ਦੀ, ਇੱਧਰ ਬਹੁਤ ਜ਼ਿਆਦਾ ਬੱਦਲਵਾਈ ਹੋ ਰਹੀ ਹੈ। ਦੇਖੋ ਕਾਲਾ ਘਾਟ ਹੋਇਆ ਪਿਆ, ਬਹੁਤ ਮੀਂਹ। ਬੜਾ ਉੱਧਰ ਦੇਖ, ਪੂਰਾ ਮੀਂਹ ਆ ਉੱਧਰ, ਪੂਰਾ ਹੀ ਘੱਟ ਆ, ਉੱਧਰ ਵੱਧ ਹੈ।
ਫੁੱਲ ਹੈ, ਫੁੱਲ ਹੈ।
ਸ਼ਾਇਦ ਉਰਾਂ ਉਰਾਂ ਹੁੰਦਾ ਨਹੀਂ ਪਤਾ ਪਰਾਂ ਜਾਂਦਾ, ਉਰਾਂ ਨੂੰ ਆ ਜਾ ਕੇ ਹੋਰ ਜ਼ਿਆਦਾ।
ਉਹ ਤਾਂ ਘੱਟ ਹੈ।
ਭਾਈ ਗੱਲ ਸਾਹਿਬ ਸਾਡੇ ਭਾਈ ਪਹੁੰਚ ਚੁੱਕੇ ਨੇ ਭਾਈ,
ਬਹੁਤ ਜ਼ਿਆਦਾ ਮੀਂਹ ਹੈ ਜੀ, ਫੁੱਲ ਇੰਜੋਏ ਕਰਦੇ ਆ ਹਨਾ।
ਇਹਨੇ ਡਿਊਟੀ ਜਾਣਾ ਹੁਣ।
ਬਸ ਮੈਂ ਯਾਰ ਮਤਲਬ ਮੈਂ ਵੀ ਫਸ ਗਿਆ, ਜੇ ਤਾਂ ਹੁਣ ਇਹ ਗਈ ਫਿਰ ਤਾਂ ਗਿਆਰਾਂ ਵਜੇ ਆਊ, ਉਹਦਾ ਔਖਾ ਕੰਮ, ਉਹਦੇ ਨਾਲ ਤਾਂ ਮੇਰਾ ਲੇਟ ਹੋ ਜਾਣਾ ਕੰਮ।
ਹਾਂ ਫਿਰ ਤਾਂ ਫਿਰ ਤਾਂ ਲੇਟ ਹੁੰਦਾ ਸੀ ਕੰਮ।
ਮੈਂ ਲਾਣ ਦਾ ਲੱਗਿਆ, ਮੈਂ ਔਖਾ ਸੌਖਾ ਛੱਡ ਗਿਆ ਬਾਈ ਮੈਂ ਮੇਰਾ ਤਾਂ ਹੀ ਨਾ ਮੈਂ ਕੱਛਾ ਪਾ ਕੇ ਲੋ ਪੈਂਟਾਂ ਹੀ ਚੱਕ ਲਿਆ
ਹਾਂ ਮੈਂ ਇਹ ਸੋਚਦਾ ਹੀ ਰਿਹਾ ਸੀਗਾ, ਮੈਂ ਸੋਚਦਾ ਯਾਰ ਮੈਂ ਬੱਸ ਚੜ੍ਹ ਜੇ ਹੁਣ ਤਾਂ, ਉਹ ਮੀਂਹ ਦਾ ਕੀ ਪਤਾ ਹੁੰਦਾ ਹੁਣ।
ਮੋਟਰਸਾਈਕਲ ਦਾ ਹਫਤਾ ਆਪਣਾ ਚੇਂਜ ਹੋ ਗਿਆ, ਆਪਣੀ ਡਿਊਟੀ ਚੇਂਜ ਹੋ ਗਈ,
ਅੱਛਾ ਚੇਂਜ ਹੋ ਗਿਆ, ਪਰ ਬਸ ਚੇਂਜ ਹੋ ਗਿਆ, ਚਲੋ ਬੱਲੇ, ਹਾਂ ਡਿਊਟੀ ਚੇਂਜ ਹੋ ਗਈ। ਹੁਣ ਤਾਂ ਬਈ ਗੱਲ ਦਾ ਤੁਹਾਡਾ ਮੋਟਰਸਾਈਕਲ ਤੇ ਜਾਂਦਾ ਇੱਕ ਹਫ਼ਤਾ, ਅੱਜ ਉਹ ਟਾਈਮ ਪੂਰਾ ਹੋ ਗਿਆ ਜਿਹਨੇ ਬੱਸ ਤੇ ਜਾਣਾ ਸੀਗਾ।
ਡਿਊਟੀ ਚੇਂਜ ਹੋ ਗਈ ਅੱਜ ਮੇਰੀ।
ਤੇ ਚਲੋ ਵਧੀਆ ਹੋ ਗਿਆ, ਟਾਈਮ ਤੇ ਆ ਗਿਆ, ਬਾਪੂ ਛੱਡ ਗਿਆ ਸਾਡਾ। ਇਹ ਬੱਸ ਲੰਘ ਜਾਂਦੀ ਆ, ਫਿਰ ਬੱਸ ਬਹੁਤ ਲੇਟ ਆਉਂਦੀ ਆ ਉਹ, ਉਹ ਸਾਢੇ ਦਸ ਤੋਂ ਉਰੀ ਆਉਂਦੀ ਆ ਉਹ, ਤਾਂ ਗਿਆਰਾਂ ਸਵਾ ਗਿਆਰਾਂ ਵੱਜ ਜਾਂਦੇ, ਫਿਰ ਲੇਟ ਹੋ ਜਾਂਦਾ।
ਹਾਂ ਯਾਰ, ਬਲੌਗ ਜ਼ਰੂਰ ਦੇਖਿਆ ਕਰੋ ਜੀ।
ਆਪਣੇ ਬਲੌਗ ਦੇਖਿਆ ਕਰੋ, ਬਹੁਤ ਵਧੀਆ ਬਲੌਗ ਆਪਾਂ ਤਿਆਰ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਹ ਤਾਂ ਵੀ ਉਹ ਪਿੱਪਲ
ਹਾਂ ਜੀ, ਦਰਖਤ ਦੇਖੋ ਕਿੰਨਾ ਘੈਂਟ ਹੋ ਗਿਆ ਭਾਈ ਮੀਂਹ ਕਰਕੇ ਵੀ।
ਇਹ ਹਰੇ ਪੱਤੇ ਦੇਖ ਹੈ,
ਚਲੋ ਹਨਾ ਦਰਖਤ ਵਧੀਆ ਹੋ ਜਾਂਦੇ ਨੇ, ਦਰਖਤਾਂ ਲਈ ਯਾਰ ਪਸ਼ੂ ਪੰਛੀ ਵੀ ਚੰਗੇ ਹੀ ਆਇਆ ਹੈ।
ਅੱਜ ਬੱਟ ਕੱਢੂ
ਕੱਢਦੇ ਚੱਕ ਦੇ ਕੁਛ।
ਹੈ।
ਅੱਜ ਬਾਬਾ ਜੀ ਦੇ ਆਪਣੇ ਮਕਾਨ ਦਾ ਤੇ ਅਨਾਥਾ ਵੀ ਸੀ, ਪਹਿਲੀ ਕਿਰਪਾ ਕਰਤੀ ਬਾਬੇ ਨੇ।
ਹਾਂ, ਪਹਿਲੀ ਪਹਿਲੀ ਕਰਤੀ ਬਾਬੇ ਨੇ ਕਿਰਪਾ, ਠੰਡ ਹੋ ਗਈ ਫਿਰ ਚੌਲ ਵਧੀਆ ਖਾਦੇ ਜਾਣਗੇ
ਖਾਦੇ ਖਾਦੇ ਜਾਣਗੇ, ਗਰਮੀ ਖਾਦੇ ਵੀ ਨਹੀਂ ਜਾਂਦੇ, ਵਾਧੇ ਫੇਰ ਖਾ ਲਾਂਗੇ ਨਾ।
ਹੈ। ਨਹੀਂ ਗਰਮੀ 'ਚ ਨਹੀਂ ਖਾ ਸਕਦਾ ਬੰਦਾ।
ਗਰਮੀ ਕਿੱਥੇ, ਮੈਂ ਸਵੇਰੇ ਦਵਾਈ ਲੈ ਕੇ ਆਇਆ ਬਾਈ, ਫੇਰ ਵੀ ਹੋ ਗਿਆ। ਗਰਮੀ ਨੇ ਕਿੱਥੇ ਜਾਂਦਾ ਸੀਗਾ। ਤੜਕੇ ਮੈਂ ਖੇਤ ਗਿਆ, ਫਿਰ ਪੰਜ ਵਜੇ ਖੇਤ ਗਏ ਸੀ ਲਾਲਾ, ਫਿਰ ਫਿਰ ਆਪਾਂ ਦਿਨੇ ਫਿਰ ਦਿਨ ਵੀ ਗਰਮੀ ਤਾਂ ਹੈਗੀ ਲੱਗਦੀ ਹੈ ਤਾਂ ਹੀ ਹੈ।
ਗਰਮ ਤੋਂ ਚੰਗਾ ਰਹਿੰਦਾ।
ਹੈਂ ਭਾਈ ਚਲੋ ਤਾਂ ਹੋ ਗਿਆ ਕੰਮ ਹੋ ਗਿਆ। ਮੈਂ ਕਿਹਾ ਅੱਜ ਕੰਮ ਉੱਤੋਂ ਦੀ ਹੈ, ਵੀਡੀਓ ਵੀਡੀਓ ਤਿਆਰ ਕਰਨਾ, ਫੋਨ ਖਾਲੀ ਕਰਨਾ, ਮਾਂ ਮਾਂ ਲਈ ਲੈ ਕੇ ਖਰਾਕ ਨਹੀਂ ਹੁੰਦਾ। ਮੈਂ ਬੱਜਾ ਡਾਕਟਰ ਚਰਨਜੀਤ ਨੂੰ ਹੋਵੇ ਦੇਖ ਰਾਖ ਵਧੀਆ ਜੀ ਹੈਂ ਕੱਢੂਗਾ ਕੱਢਦੇ ਯਾਰ।
ਵਧੀਆ ਰਿਹਾ ਬਾਬਾ। ਅੱਜ ਬੱਟ ਕੱਢ ਦੋ, ਇਹ ਗਰਮੀ ਕੱਢੂ ਇਹ
ਅੱਜ ਮੇਰੇ ਭਾਈ ਦਾ ਫੋਨ ਵੀ ਆਇਆ ਸੀਗਾ, ਅੱਧਾ ਘੰਟਾ ਹੋ ਗਿਆ। ਮੈਂ ਇੱਥੇ ਨਾ ਵੀਹ ਮਿੰਟ ਹੋਇਆ ਫੁੱਲ ਪੜਿਆ ਧੌਲੇ ਧੌਲੇ।
ਬਰਨਾਲੇ ਚਲੋ।
ਹਾਂ।
ਮੈਂ ਉਰੇ ਮੈਂ ਉਰੇ ਤਾਂ ਹੈ ਨਹੀਂ ਬੱਸ, ਮੈਂ ਫੋਨ ਕੱਟਿਆ, ਪੰਜ ਚਾਰ ਮਿੰਟਾਂ ਬਾਅਦ ਹੀ ਆ ਗਿਆ। ਤੇ ਹੋਰ ਕਿੱਥੇ ਕਿੱਥੇ ਮੀਂਹ ਪੈ ਰਿਹਾ ਭਾਈ, ਵੀ ਦੱਸਿਆ ਕਰੋ ਕਮੈਂਟ ਕਰਕੇ।
ਬਹੁਤ ਵਧੀਆ ਰਾਹਤ ਹੈ ਯਾਰ ਇਹ ਤਾਂ ਜਾਨਵਰਾਂ ਨੂੰ ਰਾਹਤ ਆ, ਸਾਰਿਆਂ ਨੂੰ ਰਾਹਤ ਹੁੰਦੀ ਤੇ ਮਤਲਬ ਗਰਮੀ ਦੇ ਵਿੱਚ ਯਾਰ ਕੋਈ ਵੀ ਚੱਲ ਜਿਹਦੇ ਕੋਲ ਏਸੀ ਆ ਉਹਦਾ ਏਸੀ ਲਾ ਲੂ, ਜਿਹੜਾ ਵਿਚਾਰੇ ਕੋਲੇ ਨਹੀਂ ਉਹ ਗੱਲ ਹੈ ਰਵੀ, ਜਿਹੜਾ ਵਿਚਾਰਾ ਹੁਣ ਜਿਹਦੇ ਕੋਲੇ ਪੱਖਾ ਹੈ ਉਹ ਕੀ ਕਰੂਗਾ?
ਹਨਾ, ਹਾਂ ਬਹੁਤ ਵਧੀਆ ਹੁੰਦਾ ਯਾਰ ਹਨਾ ਇਹ। ਹਾਂ ਨਹੀਂ ਇਹ ਸੀ ਚੱਲ ਜਿਹੜਾ ਆਹ ਸਵਾਦ ਆ ਉਹ ਇਸੇ ਵਾਲਾ ਤਾਂ ਨਹੀਂ ਹੈਗਾ। ਹਾਂ ਚੱਲ ਲਾ ਤਾਂ ਲਊ ਮਜਬੂਰੀਆਂ, ਉਹ ਕੀ ਕਰੂਗਾ, ਬਹੁਤ ਔਖਾ ਬਾਈ, ਕੁਛ ਨਹੀਂ ਬਣਦਾ ਨਾ ਜੀ।
ਉਹਨੂੰ ਤਾਂ ਪੱਖਾ ਪੁੱਖਾ ਕੁਝ ਨਹੀਂ ਕਰਦਾ ਇੰਨੀ ਗਰਮੀ 'ਚ। ਜੇ ਇਹ ਤਾਂ ਭਾਈ ਰੱਬੇ ਸੁਣਦਾ, ਉਹ ਤਾਂ ਕਹਿਣਾ ਵੀ ਗਰੀਬ ਦੀ ਦਾ ਰੱਬੇ ਸੁਣਦਾ ਹੁੰਦਾ, ਕਹਿੰਦਾ ਇਹ ਤਾਂ ਇਹੀ ਇਹੀ ਏਸੀ ਲਾਉਂਦਾ ਫਿਰ ਬੰਦਾ।
ਹਾਂ ਰੱਬ ਹੀ ਸੁਣਦਾ ਹੁਣ। ਹਾਂ ਹੁਣ ਇਹ ਸੀ ਕਿੱਥੇ ਨਜ਼ਾਰਾ ਦੇ, ਨਾਲੇ ਬਿਜਲੀ ਬਚੂ, ਨਾਲੇ ਮੌਸਮ ਠੰਡਾ, ਨਾਲੇ ਸਾਰੇ ਦਰਖਤਾਂ ਨੂੰ, ਹੁਣ ਦਰਖਤ ਨੂੰ ਏਸੀ ਕੌਣ ਲਾ ਦੂ, ਪਸ਼ੂ ਪੰਛੀ ਜਾਨਵਰਾਂ ਨੂੰ ਕੌਣ ਏਸੀ ਲਾ ਦੂਗਾ?
ਹਾਂ ਹਾਂ ਮੌਸਮ ਲਾਈਟ ਵਧੂ,
ਹੈਂ ਇਹ ਤਾਂ ਇਹੀ ਲਾ ਸਕਦਾ।
ਲਾਈਟ ਵਧੂ।
ਇਹ ਭਾਈ ਗਿੱਲ ਸਾਹਿਬ ਦੀ ਬੱਸ ਸਾਡੇ ਦੀ ਆ ਚੁੱਕੀ ਹੈ। ਬੱਸ ਭਾਈ ਆ ਗਈ ਸਾਡੇ ਗਿੱਲ ਸਾਹਿਬ ਦੀ ਬੱਸ ਚੜ੍ਹਨਗੇ ਹੁਣ, ਇਹ ਡਿਊਟੀ ਜਾਣਾ ਹੁੰਦਾ ਇਹਨਾਂ ਨੇ ਲਹਿਰੇ। ਤੇ ਭਾਈ ਬੱਸ ਚੜ੍ਹ ਗਿਆ ਸਾਡਾ ਗਿੱਲ ਸਾਹਿਬ, ਮੀਂਹ ਪੈ ਰਿਹਾ, ਮੀਂਹ ਵਿੱਚ ਤੁਹਾਨੂੰ ਪਤਾ ਹੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਬਹੁਤ ਦਿਨਾਂ ਬਾਅਦ ਆਪਣੇ ਸੁਣੀ ਹੈ ਮੀਂਹ, ਐਤਕੀ ਤਾਂ ਕੋਈ ਪਈ ਨਹੀਂ ਖਾਸ, ਮਾੜੇ ਮੋਟੇ ਪੈਂਦੇ ਰਹੇ ਨੇ, ਉਹਦੀ ਗਰਮੀ ਤੋਂ ਵੱਧ ਹੋ ਜਾਂਦੀ ਸੀਗੀ, ਕਿਉਂਕਿ ਜਦੋਂ ਮੀਂਹ ਸਾਰੇ ਕਿਤੇ ਇਕੱਠਾ ਨਾ ਪਵੇ ਤਾਂ ਗਰਮੀ ਤੁਹਾਨੂੰ ਪਤਾ ਹੀ ਆ ਹੋਰ ਵੱਧ ਜਾਂਦੀ ਹੁੰਦੀ ਹੈ ਹਨਾ। ਤੇ ਤਾਂ ਕਰਕੇ ਐਤਕੀ ਉਮੀਦ ਹੈ ਵੀ ਆਹ ਮੀਂਹ ਜਿਹੜਾ ਸਾਰੇ ਕਿਤੇ ਹੋ ਸਕਦਾ। ਬਾਕੀ ਤੁਸੀਂ ਦੱਸਣਾ ਕਮੈਂਟ ਕਰਕੇ ਵੀ ਕਿੱਥੇ ਕਿੱਥੇ ਮੀਂਹ ਹੈ ਇਹ, ਕਿਉਂਕਿ ਕਮੈਂਟਾਂ 'ਚ ਪਤਾ ਲੱਗਦਾ ਹਰ ਇੱਕ ਅਪਡੇਟ ਦਾ, ਚਲੋ ਲੱਗ ਜਾਂਦਾ ਪਤਾ, ਪਰ ਆਹ ਦੱਸਦੇ ਨੇ ਜਦੋਂ ਆਪ ਨੂੰ ਵੀ ਉਮੀਦ ਹੈ ਵੀ ਇਹ ਮੀਂਹ ਸਾਰੇ ਕਿਤੇ ਹੋਊਗਾ, ਸਾਰੇ ਕਿਤੇ ਹੋਣਾ ਵੀ ਚਾਹੀਦਾ। ਸਾਰੇ ਕਿਤੇ ਮੀਂਹ ਪਵੇ ਤਾਂ ਮੌਸਮ ਠੰਡਾ ਹੋ ਜਾਂਦਾ, ਫਰਕ ਪੈਂਦਾ। ਜਦੋਂ ਇੱਕ ਥਾਂ ਪੈ ਗਿਆ ਇੱਕ ਥਾਂ ਨਹੀਂ ਪਿਆ, ਉਹ ਧਰਤੀ ਦੀ ਜਿਹੜੀ ਹੁਮਸ ਹੁੰਦੀ ਹੈ, ਗਰਮੈਸ਼, ਉਹ ਬਾਹਰ ਨਿਕਲ ਆਉਂਦੀ ਹੈ। ਮੇਰੇ ਕਨੀ ਭਾਈ ਸਪਾਸਰਾ ਬਹੁਤ ਆ ਰਹੀ ਹੈ, ਹਵਾ ਚੱਲ ਰਹੀ ਹੈ ਨਾਲ, ਤੇ ਜਿਹੜੀ ਹੁਮਸ ਧਰਤੀ ਦੀ ਹੋ ਜਾਂਦੀ ਹੈ ਨਾ, ਉਹ ਬਾਹਰ ਆ ਜਾਂਦੀ ਹੈ, ਫਿਰ ਵੱਧ ਗਰਮੈਸ਼ ਹੋ ਜਾਂਦੀ ਹੈ। ਜਦੋਂ ਮੀਂਹ ਸਾਰੇ ਕਿਤੇ ਇਕੱਠਾ ਪੈ ਜਾਂਦਾ, ਫਿਰ ਮੌਸਮ ਚੇਂਜ ਹੋ ਜਾਂਦਾ, ਫਿਰ ਮੌਸਮ ਵਧੀਆ ਹੁੰਦਾ, ਠੰਡਾ ਮੌਸਮ, ਸਾਰੀ ਧਰਤੀ ਠੰਡੀ ਹੋ ਜਾਂਦੀ ਹੈ। ਇਸ ਕਰਕੇ ਪਹਿਲਾਂ ਹੀ ਹੁੰਦਾ ਰਿਹਾ ਮੀਂਹ ਪਏ ਨੇ, ਇੱਕ ਦੋ ਤਿੰਨ ਵਾਰੀ ਮੀਂਹ ਪਿਆ, ਇੱਕ ਥਾਂ ਪੈ ਗਿਆ ਦੂਜੇ ਪਿੰਡ ਪੈਂਦਾ ਨਹੀਂ ਹੈਗਾ ਸੀਗਾ, ਇੱਕ ਥਾਂ ਪੈ ਗਿਆ ਦੂਜੇ ਪਿੰਡ ਪੈਂਦਾ ਨਹੀਂ ਹੈਗਾ ਸੀਗਾ, ਉਹ ਬਾਹਲਾ ਜ਼ਿਆਦਾ ਕੰਮ ਖਰਾਬ ਹੋ ਜਾਂਦਾ ਸੀਗਾ, ਗਰਮੀ ਉਦੋਂ ਵੱਧ ਜਾਂਦੀ ਹੁੰਦੀ ਅਗਲੇ ਦਿਨ। ਪਰ ਇਹ ਉਮੀਦ ਲੱਗਦੀ ਹੈ ਵੀ ਆਹ ਮੀਂਹ ਤੋਂ ਦੇਖ ਕੇ, ਜਿਵੇਂ ਇੱਕ ਦੋ ਮੈਨੂੰ ਫੋਨ ਵੀ ਆਏ ਨੇ ਕਿ ਇਹ ਮੀਂਹ ਸਾਰੇ ਕਿਤੇ ਹੋ ਸਕਦਾ, ਉਮੀਦ ਇਹੀ ਹੈ ਸਾਰੇ ਕਿਤੇ ਹੋਵੇ, ਕਿਉਂਕਿ ਜਦੋਂ ਸਾਰੇ ਕਿਤੇ ਮੀਂਹ ਪਊਗਾ ਉਹਨੇ ਹੀ ਮੌਸਮ ਠੰਡਾ ਕਰਨਾ ਮਾੜਾ ਮੋਟਾ। ਚਲੋ ਗਰਮੀ ਤਾਂ ਪੈਣੀ ਹੈ, ਗਰਮੀ ਹਿਸਾਬ ਨਾਲ ਗਰਮੀ ਪੈਂਦੀ ਹੁੰਦੀ ਹੈ, ਪਰ ਕੁਛ ਨਾ ਕੁਛ ਤਾਂ ਰਾਹਤ ਮਿਲਣੀ ਚਾਹੀਦੀ ਹੈ। ਜ਼ਿਆਦਾ ਗਰਮੀ ਸੀਗੀ, ਕੰਮ ਕਾਜ ਜਿਹੜੇ ਕਰਦੇ ਨੇ ਭਰਾ, ਜੀਰੀਆਂ ਵਗੈਰਾ ਲਾਉਂਦੇ ਨੇ, ਕੋਈ ਮਜ਼ਦੂਰੀ ਕਰਦਾ, ਉਹਨਾਂ ਲਈ ਬਹੁਤ ਔਖਾ ਹੋ ਜਾਂਦਾ। ਚਲੋ ਸਾਡੇ ਵਰਗਿਆਂ ਦਾ ਵਿਹਲੇ ਬੈਠਣਾ ਹੁੰਦਾ, ਪੱਖੇ ਮੂਹਰੇ ਬਹਿ ਜਾਂਦਾ, ਅਗਲਾ ਕੂਲਰ ਕਰ ਲਾ ਲੈਂਦਾ, ਚੱਲ ਫਿਰ ਵੀ ਸੌਖਾ। ਜਿਹਨੇ ਵਿਚਾਰੇ ਹੁਣ ਜੀਰੀ ਲਾਉਣੀ ਆ, ਜਾਂ ਖੇਤ ਕੋਈ ਕਿਸਾਨ ਭਰਾ ਆਪਣੇ, ਮਜ਼ਦੂਰ ਭਰਾ ਆਪਣੇ ਖੇਤਾਂ 'ਚ ਕੰਮ ਕਰਦੇ ਨੇ, ਮਿਸਤਰੀ ਭਰਾ ਨੇ ਆਪਣੇ, ਮਿਸਤਰੀ ਨਾਲ ਲੇਬਰ ਵਾਲੇ ਭਰਾ ਨੇ ਆਪਣੇ, ਉਹਨਾਂ ਨੇ ਕੰਮ ਕਰਨਾ ਤਾਂ ਬਹੁਤ ਔਖਾ ਹੋ ਜਾਂਦਾ, ਕਿਉਂਕਿ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੈ। ਬਹੁਤ ਮਜਬੂਰੀ ਵੀ ਹੋ ਜਾਂਦੀ ਹੈ। ਹੁਣ ਭਾਈ ਗਰੀਬ ਬੰਦਾ ਜਿਹੜਾ ਕੰਮ ਤਾਂ ਉਹਨੂੰ ਕਰਨਾ ਹੀ ਪਊਗਾ। ਗਰਮੀ ਜਿਹੜੀ ਗਰਮੀ ਉਹ ਢਿੱਡ ਦੀ ਨਾ ਭੁੱਖ ਤਾਂ ਨਹੀਂ ਮਾਰਦੀ ਨਾ, ਤੇ ਭੁੱਖ ਤਾਂ ਢਿੱਡ ਨੂੰ ਲੱਗਣੀ ਲੱਗਣੀ ਹੈ। ਜੇ ਤੁਹਾਡੀਆਂ ਲੋੜਾਂ ਨੇ, ਪਰਿਵਾਰਕ ਲੋੜਾਂ ਨੇ, ਉਹ ਤਾਂ ਸਾਰਾ ਕੁਛ ਹੀ ਮੰਗਦੀਆਂ ਨੇ, ਹੈ ਨਾ। ਉਹਦੇ ਲਈ ਤੁਹਾਨੂੰ ਪੈਸਾ ਤਾਂ ਕਮਾਉਣਾ ਹੀ ਪਊਗਾ, ਕੰਮ ਤਾਂ ਤੁਹਾਨੂੰ ਕਰਨਾ ਹੀ ਪਊਗਾ। ਗਰਮੀ ਸਰਦੀ ਕਿਉਂਕਿ ਬੜਾ ਮੈਟਰ ਨਹੀਂ ਕਰਦੀ। ਜੇ ਇੰਨਾ ਚੱਲ ਜੇ ਮੌਸਮ ਠੀਕ ਹੋਵੇ ਤਾਂ ਭਾਈ ਥੋੜ੍ਹਾ ਸੌਖਾ ਹੋ ਜਾਂਦਾ ਵਿਚਾਰੇ ਨੂੰ। ਉਹ ਦੇਖਿਆ ਮੈਂ ਆਪ ਕੰਮ ਘੱਟ ਕਰਦੇ, ਕੱਲ੍ਹ ਅਸੀਂ ਖੇਤ ਗਏ, ਉਹ ਆਪਣਾ ਬਲੌਗ ਤੁਹਾਨੂੰ ਦਿਖਾਵਾਂਗੇ ਆਪਾਂ, ਉਹ ਬਲੌਗ ਆਪਾਂ ਤੋਂ ਬਾਅਦ ਪਾਵਾਂਗੇ, ਕਿਉਂਕਿ ਚਲੋ ਮੀਂਹ ਵਾਲਾ ਬਲੌਗ ਹੈ, ਅੱਜ ਦਾ ਬਲੌਗ ਹੈ, ਆਪਾਂ ਹੁਣੀ ਪਾਉਣ ਦੀ ਕੋਸ਼ਿਸ਼ ਕਰਾਂਗੇ ਕਿ ਹੁਣੀ ਪੈ ਜੇ। ਅਸੀਂ ਕੱਲ੍ਹ ਗਏ ਖੇਤ ਸਵੇਰੇ ਸਾਢੇ ਕੁ ਪੰਜ ਵਜੇ, ਥੋੜ੍ਹੀ ਜਿਹੀ ਆਪਾਂ ਚਰੀ ਵੱਢ ਕੇ ਲਿਆਉਣੀ ਸੀਗੀ, ਹੈਗੀ ਸੀ ਲਾ ਲਓ ਤਿੰਨ ਚਾਰ ਟਰਾਲੀਆਂ, ਅੱਧਾ ਕੁ ਵਿੱਘਾ ਕਹਿ ਸਕਦੇ ਹਾਂ ਆਪਾਂ। ਉਹ ਸਾਰਾ ਦਿਖਾਵਾਂਗੇ। ਪਰ ਆਪਣੀ ਮੂੰਗੀ ਦੇ ਵਿੱਚ ਜੋ ਖਿਣਵਾ ਨਹੀਂ ਡਾਲ ਕਿਤੇ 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 ਐਂ ਹੋ ਜਾਂਦੇ ਨੇ, ਹੈਗੇ ਸੀਗੇ। ਅਸੀਂ ਵੱਢਣ ਗਏ ਸਵੇਰੇ ਨਾਲ ਸਾਢੇ ਪੰਜ ਵਜੇ ਗਏ ਸੀ, ਸਾਢੇ ਸੱਤ ਵਜੇ ਵਾਪਸ ਆ ਗਏ ਸੀਗੇ। ਪਰ ਲਾ ਲਓ ਵੀ ਬਹੁਤ ਗਰਮੀ ਮਹਿਸੂਸ ਹੋਈ। ਮੀਂਹ ਪੈ ਕੇ ਹਟਿਆ ਜੀ, ਉਦੋਂ ਬਾਅਦ ਰਾਤ ਮੀਂਹ ਥੋੜ੍ਹਾ ਪਿਆ ਸੀ ਉੱਤੇ, ਫਿਰ ਬਹੁਤ ਤੰਗ ਹੋਏ ਅਸੀਂ ਤੇ ਬਹੁਤ ਤੰਗ ਹੋਏ ਉਹ ਗਰਮੀਆਂ ਨੂੰ ਬਹੁਤ ਜ਼ਿਆਦਾ ਮਹਿਸੂਸ ਹੋਈ। ਚਲੋ ਕੁਛ ਤਾਂ ਐਂ ਵੱਧ ਹੋਈ ਵੀ ਅਸੀਂ ਕੰਮ ਘੱਟ ਕਰਦੇ ਹਾਂ, ਪਰ ਫਿਰ ਵੀ ਸਰੀਰ ਦੱਸਦਾ ਵੀ ਗਰਮੀ ਬਹੁਤ ਹੈ, ਗਰਮੀ ਬਹੁਤ ਹੈ ਪੈ ਰਹੀ ਸੀਗੀ। ਅਤੇ ਵੀ ਜਿਹੜੇ ਭਰਾ ਯਾਰ ਅੱਜ ਤਾਂ ਸਵੇਰੇ ਸ- ਜਲਦੀ ਗਏ ਸੱਤ ਅੱਠ ਵਜੇ ਤੱਕ, ਕੋਈ ਇੰਨੀ ਲਾ ਲਓ ਧੁੱਪ ਨਹੀਂ ਹੁੰਦੀ, ਕੋਈ ਹੋਰ ਨਹੀਂ ਹੁੰਦੀ। ਜਿਹੜੇ ਦਿਨੇ ਭਾਈ ਸਾਰਾ ਦਿਨ ਧੁੱਪੇ ਜੀਰੀ ਲਾਉਂਦੇ ਨੇ, ਦਿਹਾੜੀਆਂ ਕਰਦੇ ਨੇ ਮਿਸਤਰੀ ਭਰਾ ਨੇ ਸਾਰੇ, ਉਹਨਾਂ ਲਈ ਕਿੰਨਾ ਔਖਾ ਹੋ ਜਾਂਦਾ ਉਹਨਾਂ ਨੂੰ। ਚਲੋ ਹੁਣ ਮੀਂਹ ਪਿਆ, ਕੁਛ ਨਾ ਕੁਛ ਤਾਂ ਫਰਕ ਪੈਂਦਾ ਹੀ ਹੈ। ਦੇਖੋ ਮੌਸਮ ਚੇਂਜ ਹੋਊਗਾ ਮਾੜਾ ਮੋਟਾ, ਕੁਛ ਨਾ ਕੁਛ ਤਾਂ ਫਰਕ ਪੈਂਦਾ ਹੀ ਪੈਂਦਾ। ਜੇ ਮੀਂਹ ਆਇਆ ਭਾਈ ਰਾਹਤ ਦੀ ਪੱਕਾ ਹੋ ਰਿਹਾ, ਅਤੇ ਮੀਂਹ ਭਾਈ ਸਭ ਲਈ ਰਾਹਤ ਲੈ ਕੇ ਆਊਗਾ, ਉਮੀਦ ਹੈ। ਕਿਉਂਕਿ ਪਹਿਲੇ ਆਪਾਂ ਗੱਲ ਕਰਕੇ ਹਟੇ, ਪਸ਼ੂ ਪੰਛੀ ਦਰਖਤ ਹੋ ਗਏ, ਜੀਵ ਜੰਤੂ ਹੋ ਗਏ, ਉਹਨਾਂ ਵਾਸਤੇ ਰੱਬ ਨੇ ਸੁਣ ਦੇਖਣਾ ਹੁੰਦਾ ਵਿਚਾਰਿਆਂ ਨੂੰ। ਚਲੋ ਸੋਚਦਾ ਉਹਨਾਂ ਬਾਰੇ ਵੀ ਚੰਗੀ ਗੱਲ ਹੈ। ਪਰ ਚਲੋ ਇਨਸਾਨ ਤਾਂ ਕੋਈ ਨਾ ਕੋਈ ਪ੍ਰਬੰਧ ਕਰ ਲੈਂਦਾ ਆਪਦਾ, ਜਿੰਨੀ ਜੋਗਾ ਹੁੰਦਾ, ਕੋਈ ਪੱਖਾ ਲਾ ਲੈਂਦਾ, ਕੋਈ ਏ ਸੀ ਲਾ ਲੈਂਦਾ, ਕੋਈ ਕੂਲਰ ਲਾ ਲੈਂਦਾ। ਪਰ ਜਿਹੜੇ ਪਸ਼ੂ ਪੰਛੀ ਜਾਨਵਰ ਨੇ, ਦਰਖਤ ਨੇ ਵਿਚਾਰੇ ਕੀ ਕਰਨ? ਇਹਨਾਂ ਵਾਸਤੇ ਰੱਬ ਨੇ ਸੁਣਨੀ ਹੁੰਦੀ ਹੈ ਅਤੇ ਅੱਜ ਸੁਣੀ ਹੈ ਰੱਬ ਨੇ ਇਹਨਾਂ ਦੀ ਵਿਚਾਰਿਆਂ ਦੀ। ਚਲੋ ਇਨਸਾਨ ਤਾਂ ਖੈਰ ਵੱਧ ਔਖੇ ਨੇ, ਲਾਂਭੇ ਇਨਸਾਨ ਵੱਧ ਦਿੰਦਾ, ਪਸ਼ੂ ਪੰਛੀ ਚਾਹੇ ਲਾਂਭੇ ਨਾ ਦਿੰਦੇ ਹੋਣ। ਸਾਰੇ ਸਹੂਲਤਾਂ ਹੋਣ ਦੇ ਬਾਵਜੂਦ ਵੀ ਸਭ ਤੋਂ ਵੱਧ ਲਾਂਭੇ ਤਾਂ ਇਨਸਾਨ ਕੋਲ ਹੀ ਹੁੰਦੇ ਨੇ। ਹੁੰਦੇ ਹੋਏ ਵੀ ਆਪਾਂ ਗਾਲਾਂ ਕੱਢਦੇ ਰਹਿੰਦੇ ਹਾਂ ਸਾਰੇ ਹੀ, ਆਪਾਂ ਵੀ ਹਾਂ, ਮੈਂ ਵੀ ਵਿੱਚ ਹੀ ਹੋਊਂਗਾ ਕਿ ਹੁੰਦੇ ਹੋਏ ਵੀ ਆਪਾਂ ਸਾਰੇ ਲਾਂਭੇ ਦਿੰਦੇ ਰਹਿੰਦੇ ਹਾਂ। ਪਰ ਇੱਕ ਉਹ ਵੀ ਪਸ਼ੂ ਪੰਛੀ ਜਾਨਵਰ ਨੇ ਵਿਚਾਰੇ, ਜਿਹੜੇ ਭੁੱਖੇ ਪਿਆਸੇ ਫਿਰਦੇ ਫਿਰਦੇ ਵੀ ਜਿਹਨੂੰ ਕੋਈ ਲਾਂਭਾ ਨਹੀਂ ਦਿੰਦੇ। ਆਪਾਂ ਗਾਈਆਂ ਗੁਈਆਂ ਦੇਖਦੇ ਕਿਸੇ ਦੁੱਧ ਪੀ ਕੇ ਛੱਡ ਦਿੰਦਾ ਅਗਲਾ, ਮਤਲਬ ਬੱਚੇ ਹੁੰਦੇ ਛੱਡ ਦਿੰਦਾ ਉਹਨਾਂ ਦੇ ਅਗਲਾ, ਉਹ ਰੁਲਦੇ ਫਿਰਦੇ ਨੇ, ਕੋਈ ਡਾਂਗ ਮਾਰਦਾ, ਕੋਈ ਸੋਟੀ ਮਾਰਦਾ, ਕੋਈ ਟਾਈਮ 'ਤੇ ਖਾਣਾ ਨਹੀਂ ਪੀਣਾ ਨਹੀਂ, ਕੋਈ ਵਿਚਾਰੇ ਨੇ ਕੋਈ ਪਾਣੀ ਨਹੀਂ ਮਿਲ ਜੇ ਮਿਲ ਜੇ, ਨਾ ਮਿਲੇ ਨਾ ਮਿਲੇ। ਪਰ ਸ਼ਾਇਦ ਉਹ ਵੀ ਨਾ ਲਾਂਭੇ ਦਿੰਦੇ ਹੋਣ ਇੰਨੇ ਜਿੰਨੇ ਆਪਾਂ ਦਿੰਦੇ ਹਾਂ। ਅਤੇ ਉਹਨਾਂ ਲਈ ਰਾਹਤ ਦੀ ਖਬਰ ਹੈ ਭਾਈ। ਚੱਲ ਕੁਛ ਮੌਸਮ ਠੰਡਾ ਹੋਇਆ, ਸਭ ਲਈ ਹੈ, ਇਨਸਾਨ ਲਈ ਤਾਂ ਖੈਰ ਵੀ ਰਾਹਤ ਦੀ ਖਬਰ ਹੀ ਆ। ਤੋ ਜੀਰੀਆਂ ਜੂਰੀਆਂ ਵਗੈਰਾ ਹੁਣ ਲੱਗੇ ਹੋਏ ਆ, ਝੋਨਾ ਲੱਗਿਆ ਹੋਇਆ, ਫਸਲਾਂ ਲਾਲ ਸਬਜ਼ੀਆਂ ਹੁਣ ਹਟ ਗਈਆਂ ਨੇ ਗਰਮੀ ਕਰਕੇ, ਝੋਨਾ ਨਹੀਂ ਗਰੋਥ ਕਰ ਰਿਹਾ ਸੀਗਾ, ਇਹਦੇ ਨਾਲ ਫਰਕ ਪਊਗਾ।
ਮੌਸਮ ਚੇਂਜ ਹੋਣ ਕਰਕੇ ਕੁਝ ਨਾ ਕੁਝ ਫਰਕ ਤਾਂ ਜ਼ਰੂਰ ਪੈਂਦਾ ਹੀ ਪੈਂਦਾ। ਦੇਖ ਰਹੇ ਹੋ ਤੁਸੀਂ ਪਿੱਛੇ ਆਨੰਦ, ਬਹੁਤ ਘੈਂਟ ਮੀਂਹ ਪੈ ਰਿਹਾ ਬਾਈ। ਕੱਲ੍ਹ ਟਾਈਮ ਤੋਂ ਤਕਰੀਬਨ ਹੋ ਗਏ ਵੀਹ ਮਿੰਟਾਂ ਤੋਂ ਮੀਂਹ ਚੱਲ ਰਿਹਾ ਲਗਾਤਾਰ। ਰਾਹਤ ਦੀ ਖਬਰ ਹੈ, ਬਹੁਤ ਵਧੀਆ ਖਬਰ ਹੈ ਇਹ, ਸੁੱਖ ਸ਼ਾਂਤੀ ਵਰਤੂ, ਕਿਉਂਕਿ ਚਲੋ ਜ਼ਿਆਦਾ ਗਰਮੀ ਵੀ ਬਿਮਾਰੀਆਂ ਦਾ ਘਰ ਬਣ ਜਾਂਦੀ ਹੈ। ਮੌਸਮ ਚੇਂਜ ਹੋਣ ਕਰਕੇ ਚਲੋ ਥੋੜ੍ਹਾ ਮੋਟਾ ਫਰਕ ਪਊਗਾ ਬਿਮਾਰੀਆਂ ਤੋਂ ਵੀ। ਰਾਤ ਕਹਿੰਦੇ ਗਰਮੀ ਵੀ ਚੰਗੀ ਹੈ ਅਤੇ ਸਰਦੀ ਵੀ ਚੰਗੀ ਹੈ ਅਤੇ ਮੀਂਹ ਵੀ ਚੰਗਾ ਹੈ। ਸਾਰੀਆਂ ਜਿਹੜੇ ਰੁੱਤਾਂ ਦੇ ਮੌਸਮ ਬਣੇ ਨੇ ਉਹ ਜ਼ਰੂਰੀ ਨੇ, ਪਰ ਜਦੋਂ ਜ਼ਿਆਦਾ ਇਸ ਵਾਰ ਗਰਮੀ ਥੋੜ੍ਹੀ ਜ਼ਿਆਦਾ ਪੈ ਰਹੀ ਸੀ, ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ ਇਸ ਵਾਰ, ਇਸ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਅਤੇ ਹੁਣ ਤਾਂ ਬਈ ਰੱਬ ਨੇ ਚਲੋ ਕਰਨ ਵਾਲਾ ਤਾਂ ਉਹੀ ਹੈ, ਤਰਸ ਕੀਤਾ ਕਹਿ ਦਈਏ ਆਪਾਂ, ਤਰਸ ਦੇ ਪਾਤਰ ਬਣੇ ਆਪਾਂ ਵੀ ਮੀਂਹ ਪਿਆ ਆਪਣੇ। ਉਮੀਦ ਹੈ ਵੀ ਸਾਰੇ ਕਿਤੇ ਮੀਂਹ ਹੋਵੇ ਅਤੇ ਹੋਊਗਾ ਵੀ ਲੱਗਦਾ। ਜੇ ਸਾਰੇ ਕਿਤੇ ਪੈ ਗਿਆ ਤਾਂ ਸਮਝ ਲਓ ਸੈੱਟ ਆ ਕਹਾਣੀ, ਫਿਰ ਵਧੀਆ ਰਹਿੰਦਾ ਕੰਮ। ਲਓ ਵੀ ਕਿਸਾਨ ਭਾਈ ਖੇਤਾਂ 'ਚ ਆਪਦੇ ਕੱਖ ਪੰਡੇ ਲੈ ਕੇ ਆਉਂਦੇ ਹੋਏ, ਕੰਮ ਤੋਂ ਕਿਤੇ ਗਿਆ ਹੋਇਆ ਚਲੋ ਕਿਸਾਨ ਹੁੰਦਾ ਹੀ ਆ। ਬਾਕੀ ਅੱਜ ਸਵੇਰੇ ਸਵੇਰੇ ਇੱਧਰੋਂ ਕਾਲੀ ਕਹਿੰਦੇ ਬਾਬਾ ਮਕਾਨ ਦਾਸ ਦੀ ਸਮਾਧ 'ਤੇ ਅੱਜ ਭੰਡਾਰਾ ਚੱਲਣਾ ਸੀ ਚੌਲਾਂ ਦਾ, ਜਿਹਦੀ ਤਿਆਰੀ ਚੱਲ ਰਹੀ ਹੈ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੋਂ ਪਹਿਲੇ ਦਿਆਲ ਹੋਇਆ, ਲੰਗਰ ਚਲਾਉਣ ਤੋਂ ਪਹਿਲਾਂ ਹੀ ਜ਼ੋਰਦਾਰ ਮੁਸ਼ਕਲਦਾਰ ਮੀਂਹ ਦੇਖਦਾ, ਪੂਰਾ ਤੇਜ਼ ਮੀਂਹ ਹੋ ਗਿਆ ਜੀ ਹੁਣ, ਫੁੱਲ ਬੜਾ ਫੁੱਲ ਐਂਡ ਕਲਾਸ ਕਹਿੰਦੇ ਜਿਹਨੂੰ, ਉਹ ਗੱਲ ਹੋ ਗਈ ਭਾਈ, ਸਰਾ ਕਰਤਾ ਸਰਾ ਕਰਤਾ ਕਹਿੰਦੇ ਜਿਹੜਾ ਸਰਾ, ਪੂਰਾ ਘੈਂਟ ਮੀਂਹ ਆ ਗਿਆ ਜੀ, ਉਹ ਚੱਕ ਤੇ ਫੱਟੇ ਰੱਬ ਨੇ ਕਹਿੰਦੇ ਹੁਣ। ਤੁਸੀਂ ਦੇਖ ਰਹੇ ਹੋ ਇੱਧਰ ਦਿਖਾਉਣਾ ਦੇਖ ਹੀ ਰਹੇ ਹੋ ਵੈਸੇ, ਇੱਧਰ ਦੇਖੋ ਆਦਾ ਬਹੁਤ ਤੇਜ਼ ਮੀਂਹ ਪੈ ਰਿਹਾ ਇੱਧਰ ਜੀ, ਐਂ ਜਿਹਦਾ ਤੇਜ਼ ਲੱਗਦਾ ਤੁਹਾਨੂੰ ਦੇਖਣ ਨੂੰ ਲੱਗਦਾ ਪਤਾ ਨਹੀਂ, ਬਹੁਤ ਜ਼ਬਰਦਸਤ ਮੀਂਹ ਪੈ ਕੇ ਆਨੰਦ ਆ ਗਿਆ ਭਾਈ, ਆਨੰਦ ਕਹਿੰਦੇ ਨੇ ਇਹਨੂੰ। ਚੰਗੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਤੇ ਹੋਰ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ, ਬਲੌਗ ਦੇਖਿਓ, ਦੱਸਿਓ ਕਮੈਂਟ ਕਰਕੇ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ। ਕਿਸਾਨ ਭਰਾ ਜਿਹੜੇ ਆਪਣੇ ਵੀ ਖੇਤਾਂ 'ਚ ਹਰਾ ਲੈਣ ਬਾਰੇ ਗਏ ਹੋਏ ਸੀਗੇ, ਦੇਖ ਰਹੇ ਹੋ ਤੁਸੀਂ ਰੇਹੜੀਆਂ 'ਤੇ ਵਾਪਸ ਪਹੁੰਚ ਰਹੇ ਨੇ। ਘੈਂਟ ਗੱਲਬਾਤ ਹੋ ਗਈ, ਪੂਰਾ ਤੇਜ਼ ਮੀਂਹ ਹੈ ਜੀ ਹੁਣ, ਫੁੱਲ ਬੜਾ ਫੁੱਲ ਭਰਾਵੋ ਚੱਲਦਾ ਕੰਮ ਪੂਰੇ ਜ਼ੋਰਾਂ ਤੇ, ਕਹਿੰਦੇ ਖੜੇ ਹੀ ਕਰਤਾ ਸਰਾ ਬਾਬੇ, ਅੱਜ ਰੱਬ ਨੇ ਇਹਦੇ ਸਾਰੇ ਦਰਵਾਜ਼ੇ ਖੋਲ੍ਹ ਤੇ। ਬਾਸੜ ਬਹੁਤ ਆ ਰਹੀ ਹੈ ਮੇਰੇ ਕਣੀ ਵੀ, ਦੇਖੋ ਜੀ। ਆਹ ਕਹਿੰਦਾ ਨਾਲ ਹਵਾ ਚੱਲਦੀ ਆ, ਆਨੰਦ ਹੀ ਬਣਿਆ ਵਾ, ਆਨੰਦ ਬਾਬੇ ਸਰੇ ਕਰਤਾ। ਇਹਨੂੰ ਕਹਿੰਦੇ ਮੇਰਾ ਸਵਾਦ ਲਿਆ ਰੱਜ ਦਾ ਭਾਈ ਓਏ, ਪੂਰਾ ਤੇਜ਼ ਬੜਾ ਫੁੱਲ ਬੜਾ ਫੁੱਲ ਕਹਿੰਦੇ ਨੇ ਇਹਨੂੰ, ਉਹ ਵੀ ਪੈ ਰਿਹਾ ਫੁੱਲ ਬੜਾ ਫੁੱਲ। ਉਹ ਨਾ ਹੁਣ ਜੀ ਕਰਦਾ ਹੁਣ ਮੈਂ ਦੁਕਾਨ ਤੇ ਬੈਠਾ, ਨਹਾ ਕੇ ਆਇਆ ਘਰੋਂ, ਕੱਪੜੇ ਚੇਂਜ ਕਰਕੇ ਆਇਆ ਤਾਂ ਨਹੀਂ ਨਹਾ ਰਿਹਾ, ਜੀ ਬਹੁਤ ਕਰਦਾ ਨਹਾਉਣ ਨੂੰ, ਮੀਂਹ ਚ ਨਹਾਈ ਅੱਜ। ਦੇਖੋ ਸਰੇ ਹੀ ਕਰਤਾ ਸਰਾ ਕਹਿੰਦੇ ਨੇ ਇਹਨੂੰ, ਗੱਲਬਾਤ ਹੋਈ ਪਈ ਆ, ਬਹੁਤ ਤੇਜ਼ ਮੀਂਹ ਪੈ ਰਿਹਾ ਬਈ ਓਏ। ਦੇਖੋ ਤੁਸੀਂ ਝੱਟ ਮਾਂ ਕਾਹਨੂੰ ਪੁੱਛਦਾ, ਕਾਹਨੂੰ ਪੁੱਛਦਾ, ਰੰਗ ਲਾ ਤੇਰਾ ਬਾਅਦ ਜਿਉਂਦਾ ਬਸਦਾ ਰਹਿ। ਚੱਕੀ ਚੱਲ ਫੱਟੇ ਚੱਲਣੇ ਦੋ ਘੰਟੇ ਲਗਾਤਾਰ ਹੀ ਕਰਦੇ ਗੋਡੇ ਗੋਡੇ ਕੱਢਦੇ ਗਏ ਮੈਂ ਸਾਰੀ। ਅੱਜ ਦੇਖੋ ਜੀ ਸਾਡੇ ਪਾਣੀ ਦੇਖੋ ਕੋਠੇ ਤੋਂ ਨਾ ਉਹ ਭਾਵੇਂ ਤਿੰਨ ਦੀ ਮੋਟਰ ਨਾਲ ਪੰਜ ਮਾਰਦਾ, ਪੰਜ ਚਾਰ ਦੀ ਨਾਲ ਪੰਤਾਲਾ ਹੁੰਦਾ ਭਰਿਆ ਭਰਾਇਆ ਪੂਰਾ ਬਾਈ ਹੋਈ। ਸਿਰਾ ਗੱਲਬਾਤ ਹੁੰਦੀ ਨੇ, ਸਿਰਾ ਗੱਲਬਾਤ ਧੰਨ ਧੰਨ ਹੋ ਗਈ, ਧੰਨ ਧੰਨ ਕਹਿੰਦੇ ਨੇ ਜਿਹਨੂੰ ਬਾਈ ਹੋਈ ਉਹ ਗੱਲਬਾਤ ਹੈ। ਸਿਰਾ ਗੱਲਬਾਤ ਹੋਈ ਪਈ ਆ। ਬਾਦਸ਼ਾਹ ਨੇ ਮੇਰੇ ਕਨੀ ਕਰ ਲਿਆ ਮੂੰਹ, ਮੈਨੂੰ ਕਹਿੰਦੇ ਤੈਨੂੰ ਭਿਉਂ ਕੇ ਹਟਾਂਗੇ। ਹੁਣ ਤਾਂ ਮੈਂ ਨਹਾਉਂਦਾ ਨਹੀਂ ਹੈਗਾ ਮੀਂਹ 'ਚ, ਪਤਾ ਨਾ ਗਿਆ ਮੈਂ ਮੀਂਹ 'ਚ ਗੱਲ ਆ, ਤੈਨੂੰ ਨਵਾ ਕੇ ਹਟਾਂਗੇ। ਬਹੁਤ ਤੇਜ਼ ਵਾਛੜ ਮੇਰੇ ਵੱਲ ਪਹੁੰਚਦੀ ਹੋਈ ਤੇ ਨਜ਼ਾਰਾ ਜਿਹਾ ਜਿਹਨਾਂ ਨਜ਼ਾਰਾ ਕਹਿੰਦੇ ਭਾਈ ਸਾਡੇ ਪਿੰਡ ਦੀ ਭਾਖੜਾ ਚੱਲ ਪਈ, ਦੇਖ ਰਹੇ ਹੋ ਸੜਕ ਤੇ ਪਾਣੀ ਦੇਖੋ, ਸਾਰੇ ਪਿੰਡ ਦਾ ਪਾਣੀ ਇੱਧਰ ਹੀ ਆਉਂਦਾ ਜ਼ਿਆਦਾਤਰ। ਦੇਖਿਓ ਭਾਖੜਾ ਚੱਲਦੀ ਸੜਕ ਇਹਦੀ ਸਾਰੀ ਐਂ ਹੁੰਦੀ ਇੱਕ ਮਿੱਕ ਪਾਣੀ ਪਾਣੀ ਦਿਖਾਉਂਦੇ ਤੁਹਾਨੂੰ ਅੱਗੇ ਅੱਗੇ ਦੇਖੀ ਜਾਇਓ। ਸਿਰਾ ਗੱਲਬਾਤ ਕਰਤੀ, ਨਜ਼ਾਰਾ ਲਿਆਤਾ, ਆਨੰਦ ਪਿਆ ਹੋਇਆ ਆਇਆ। ਸਤਿਗੁਰ ਮੈਂ ਪਾਇਆ, ਕਹਿੰਦਾ ਉਹ ਗੱਲ ਬਣ ਗਈ, ਸਤਿਗੁਰ ਪਾ ਲਿਆ ਅੱਜ ਦਾ ਬਾਈ ਹੋਈ ਜਾਂਦੀ ਆ ਭਾਖੜਾ। ਦੇਖੋ ਕਣਕਵਾਲ ਦੀ ਐਂ ਜਾਂਦੀ ਆ ਬਾਈ ਗੱਲਬਾਤ। ਟੋਪਾ ਚਲੋ ਖਾਲੀ ਹੈ, ਪੰਚਾਇਤ ਨੇ ਖਾਲੀ ਕਰਤਾ ਸੀਗਾ, ਤਾਂ ਕਰਕੇ ਥੋੜੀ ਬਚਤ ਹੈ, ਨਹੀਂ ਤੇ ਪਾਣੀ ਤੁਹਾਨੂੰ ਬਹੁਤ ਉੱਪਰ ਫਿਰਦਾ ਹੁੰਦਾ ਗੋਡੇ ਗੋਡੇ। ਧੰਨਵਾਦ ਆ ਪੰਚਾਇਤ ਦਾ ਜਿਨ੍ਹਾਂ ਨੇ ਬਾਈ ਟੋਭਾ ਖਾਲੀ ਕਰਾਇਆ ਤੇ ਸਾਨੂੰ ਥੋੜੀ ਰਾਹਤ ਰਹਿ ਨਹੀਂ ਤਾਂ ਸਾਡਾ ਪਾਣੀ ਉਰੇ ਗੋਡੇ ਗੋਡੇ ਪਾਣੀ ਹੋ ਜਾਂਦਾ, ਗੋਡੇ ਗੋਡੇ ਕਹਿੰਦੇ ਨੇ ਜਿਹਨੂੰ ਬਾਈ। ਮੈਨੂੰ ਪਾਸੜ ਬਹੁਤ ਆ ਰਹੀ ਹੈ ਮੇਰੇ ਕਨੀ, ਫੋਨ 'ਚ ਪਾਣੀ ਪੈ ਰਿਹਾ ਹੈ, ਥੋੜ੍ਹਾ ਜਿਹਾ ਅੰਦਰ ਹੋਣਾ ਪੈ ਰਿਹਾ ਹੈ, ਤਾਂ ਕਰਕੇ ਭਾਈ ਦੇਖ ਲਓ ਤੁਸੀਂ ਕਿਆ ਬਾਤ ਹੈ ਬਾਬੇ, ਕਹਿੰਦੇ ਆਨੰਦ ਹਾ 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 ਗੋਲੀ ਵਾਂਗੂ ਬਾਈ ਓਏ, ਜਿਵੇਂ ਗੋਲੀ ਚੱਲਦੀ ਹੈ ਕਹਿੰਦੇ ਜੀ। ਪਾਣੀ ਦੇਖੋ ਬਾਬਿਓ, ਐ ਜਾਂਦਾ ਭਾਖੜਾ ਵਾਲਾ, ਮੇਰੇ ਵਾਲੀ ਕੋਈ ਕੋਠੇ ਵਾਲੀ ਭਾਖੜਾ ਚੱਲ ਰਹੀ ਹੈ ਤਾਂ ਦੇਖੋ ਭੈਣ ਪੰਤਾਲਾ ਮਾਰਦਾ ਭਰ ਭਰ ਕੇ। ਆਹਾ ਇਹ ਕਰਦਾ ਘਾਟੇ ਵਾਧੇ ਪੂਰੇ ਬਾਈ, ਇਹੀ ਕਰੂ ਘਾਟੇ ਵਾਧੇ ਪੂਰੇ, ਆਪਾਂ ਤੋਂ ਨਹੀਂ ਹੁੰਦੇ। ਦੇਖ ਲੈ ਕਾਹਨੂੰ ਕਹਿਣਾ, ਕਾਹਨੂੰ ਕਹਿਣਾ, ਨਜ਼ਾਰੇ ਬੰਨ ਤੇ ਅੱਗੇ ਅੱਗੇ ਦੇਖੀ ਜਾਇਓ, ਤੁਹਾਨੂੰ ਨਜ਼ਾਰੇ ਦਿਖਾਵਾਂਗੇ। ਲੈ ਭਲਾ ਉਹ ਕਾਹਨੂੰ ਪੁੱਛਦਾ, ਨਜ਼ਾਰਾ ਲਿਆਤਾ ਭਾਈ। ਮੀਂਹ ਦੇਖੋ ਤੁਸੀਂ, ਉਹ ਸਾਹਮਣੇ ਦੇਖੋ ਸਕੂਲ ਦਾ ਗੇਟ ਹੈ, ਪਾਣੀ ਸਕੂਲ ਦੇ ਅੰਦਰ ਆ। ਤੇ ਗੇਟ ਦਾ ਜਿਹੜਾ ਮੰਨ ਲਾ ਉੱਪਰ ਹੀ ਆਪਾਂ ਕਹਿੰਦੇ ਹੁੰਦੇ ਆ ਉੱਚਾ ਬਹੁਤ ਆ ਮੂਹਰੋਂ, ਪਾਣੀ ਇੱਥੇ ਤੱਕ ਕਦੇ ਗਿਆ ਨਹੀਂ ਅੰਦਰ, ਬਹੁਤ ਚਿਰ ਦਾ ਹੁਣ ਜਦੋਂ ਗੇਟ ਉੱਚਾ ਮੂਹਰੋਂ ਉੱਚਾ ਕਰਤਾ ਸੀਗਾ, ਪਰ ਅੱਜ ਰੱਬ ਨੇ ਵੀ ਰਿਕਾਰਡ ਤੋੜਤੇ। ਪਾਣੀ ਦੇਖੋ ਅੱਗੇ ਮੈਂ ਤੁਹਾਨੂੰ ਦਿਖਾਵਾਂ, ਐਂ ਜਾ ਰਿਹਾ ਹੀ ਉਹ ਦੇਖੋ, ਮੈਂ ਤੁਹਾਨੂੰ ਦੂਜੇ ਲੋੜ ਕੈਮਰਾ ਦਿਖਾਉਣਾ ਇੱਕ ਮਿੰਟ।
ਦੇਖੋ ਕਿਵੇਂ ਪਾਣੀ ਜਾ ਰਿਹਾ। ਇਹ ਪਾਣੀ ਸੜਕ ਉਹ ਮੂਹਰੋਂ ਗੇਟ ਕੋਲ ਬਹੁਤ ਉੱਚਾ ਕਰਿਆ ਹੋਇਆ, ਤਲਾਬ ਇੱਟ ਲਾ ਕੇ ਉੱਚਾ ਕਰਤਾ ਸੀ, ਉਹ ਵੀ ਪਾਣੀ ਬਹੁਤ ਜ਼ਿਆਦਾ ਵਗ ਜਾਂਦਾ। ਤੇ ਅੱਜ ਰੱਬ ਨੇ ਉਹ ਵੀ ਰਿਕਾਰਡ ਤੋੜਤੇ। ਮੈਂ ਟੋਬਾ ਖਾਲੀ ਹੈ, ਐਂ ਨਹੀਂ ਟੋਬਾ ਭਰਿਆ ਹੋਇਆ ਕੋਈ। ਅੱਜ ਟੋਬਾ ਭਰਿਆ ਹੁੰਦਾ ਤਾਂ ਪਾਣੀ ਵੀ ਬਹੁਤ ਘੱਟ ਜਾਂਦਾ, ਜਾਂਦਾ ਨਹੀਂ ਹੁੰਦਾ ਸੀਗਾ। ਅੱਜ ਪਹਿਲੀ ਵਾਰ ਇਹ ਦੇਖ ਰਿਹਾ ਮੈਂ ਬਹੁਤ ਚਿਰ ਬਾਅਦ। ਹੁਣ ਪਾਣੀ ਦੇਖੋ ਕਿਵੇਂ ਜਾ ਰਿਹਾ ਅੰਦਰ। ਦੇਖੋ ਆਲੇ ਦੁਆਲੇ ਪਾਣੀ ਸਰੇ ਕਰਤਾ ਕਹਿੰਦੇ ਰੱਬ ਨੇ। ਗੱਲਬਾਤ ਸਾਰਾ ਹੋ ਗਈ ਬਈ ਓਏ, ਮੀਂਹ ਨੇ ਤਾਂ ਜਮੀ ਬੰਬ ਬੁਲਾਤੇ, ਬੰਬ ਕਹਿੰਦੇ ਹੁੰਦੇ ਜਿਹਨੂੰ। ਦੇਖੋ ਹਾਂ ਤਦ ਤੱਕ ਜਿੱਥੇ ਤੱਕ ਦੇਖ ਰਹੇ ਹੋ ਤੁਸੀਂ, ਬੱਸ ਤਾਂ ਬਹੁਤ ਤੇਜ਼ ਆ, ਬਾਹਰ ਹੁੰਦੇ ਤਾਂ ਪਾਣੀ ਪੈਂਦਾ ਫੋਨ ਤੇ। ਦੇਖੋ ਜੀ, ਬਹੁਤ ਤੇਜ਼ ਮੀਂਹ ਪੈ ਰਿਹਾ। ਇੱਧਰ ਫੋਨ ਮੇਰਾ ਵੀ ਭਰ ਗਿਆ। ਦੇਖੋ ਕਮਾਲ ਕਰਤੀ, ਬਹੁਤ ਜ਼ਬਰਦਸਤ ਮੀਂਹ ਪਿਆ ਅੱਜ। ਐ ਭਰਾਵੋ, ਨਜ਼ਾਰਾ ਬਣਦਾ, ਨਜ਼ਾਰਾ ਕਹਿੰਦੇ ਜਿਹਨੂੰ ਆਪਾਂ। ਫੁੱਲ ਬੜਾ ਫੁੱਲ ਮੀਂਹ ਹੁਣ ਵੀ ਚੱਲ ਰਿਹਾ ਹਵਾ ਨਾਲ ਹੈ। ਇਹ ਮੀਂਹ ਦਾ ਕੋਈ ਅੰਤ ਹੀ ਨਹੀਂ, ਪੂਰਾ ਆਪਣਾ ਕਹਿੰਦੇ ਰਿਕਾਰਡ ਤੋੜਤੇ ਅੱਜ ਤਾਂ। ਦੇਖ ਟੋਬਾ ਬਣਾਤਾ, ਸੜਕ ਹੈ, ਸੜਕ ਟੋਬਾ ਬਣਾਤਾ, ਟੋਬਾ ਕਹਿੰਦੇ ਨੇ ਜਿਹਨੂੰ। ਬਾਰਿਸ਼ ਬਹੁਤ ਤੇਜ਼ ਆ, ਸਿੱਧੀ ਆ ਰਹੀ ਹੈ ਮੇਰੇ ਉੱਤੇ। ਤੇ ਚਲ ਕੋਈ ਗੱਲ ਨਹੀਂ, ਚੱਲਣ ਦੇ, ਮੌਸਮ ਘੈਂਟ ਹੋਇਆ, ਕੋਈ ਗੱਲ ਨਹੀਂ, ਕੱਪੜੇ ਬਦਲਣਾ ਗਿੱਲੇ ਹੁੰਦੇ ਰਹਿੰਦੇ ਨੇ। ਸਾਰਾ ਗੱਲਬਾਤ ਕਰਤੀ ਰੱਬ ਨੇ, ਅੱਜ ਆਨੰਦ ਬਣਦੇ, ਆਨੰਦ ਨਜ਼ਾਰਾ ਲਿਆਤਾ। ਤੇ ਹੁਣ ਆਪਾਂ ਕਰਾਂਗੇ ਬਲੌਗ ਦੀ ਸਮਾਪਤੀ, ਫਿਰ ਬਲੌਗ ਨੂੰ ਅਪਲੋਡ ਵੀ ਕਰਨਾ ਫਿਰ ਇਹ। ਤੇ ਸ਼ਾਮ ਨੂੰ ਇੱਕ ਬਲੌਗ ਹੋਰ ਬਣਾਉਣਾ ਸੀ, ਬਾਬਾ ਮਕਾਨ ਦਾ ਸਮਾਧ ਤੇ ਜਾਵਾਂਗੇ। ਤੇ ਚਲੋ ਆਪਣਾ ਰਾ ਚੱਲਣਾ ਸੀਗਾ, ਚਲੋ ਥੋੜਾ ਸਟੇ ਕਰਤਾ ਮੀਂਹ ਕਰਕੇ, ਚੱਲੂਗਾ ਵੈਸੇ। ਤੇ ਮੀਂਹ ਖਾਤਰ ਹੀ ਬਣਾਏ ਸੀਗੇ, ਮੀਂਹ ਪੈਣ ਤੋਂ ਆਪਣੇ ਪਹਿਲੇ ਸੁਣ ਲਈ, ਚੱਲ ਤਿਆਰ ਕਰਦੇ ਕਰਦੇ ਹੀ ਮੀਂਹ ਪੈ ਚੁੱਕਿਆ। ਤੇ ਬਲੌਗ ਦੀ ਸਮਾਪਤੀ ਹੈ। ਕਿਵੇਂ ਲੱਗਿਆ ਆਪਣਾ ਬਲੌਗ ਦੱਸਿਓ ਕਮੈਂਟ ਕਰਕੇ, ਤੇ ਹੋਰ ਕਿਹੜੇ ਕਿਹੜੇ ਪਿੰਡ ਸ਼ਹਿਰ ਕਿੱਥੇ ਕਿੱਥੇ ਮੀਂਹ ਪਿਆ ਜ਼ਰੂਰ ਦੱਸਿਓ ਕਮੈਂਟ ਕਰਕੇ, ਤਾਂ ਜੋ ਪਤਾ ਲੱਗਦਾ ਰਹਿੰਦਾ ਵੀ ਕਿੱਥੇ ਕਿੱਥੋਂ ਜੁੜਦੇ ਨੇ ਭਰਾ। ਕਮੈਂਟ ਕਰਕੇ ਦੱਸ ਦਿਓ ਮਾੜਾ ਜਿਹਾ ਵੀ ਕਿੱਥੇ ਕਿੱਥੇ ਮੀਂਹ ਪਿਆ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਜ਼ਾਰੇ ਲਿਆ ਤਾਂ ਅੱਜ ਤਾਂ ਕਹਿੰਦੇ ਬਈ ਮੀਂਹ ਵਾਲਾ ਰਿਕਾਰਡ ਤੋੜ ਤੇ ਰੱਬ ਨੇ, ਗਰਮੀ ਤੋਂ ਬਾਅਦ ਰਾਹਤ ਮਹਿਸੂਸ ਹੋਈ ਹੈ। ਤੇ ਧੰਨਵਾਦ ਹੈ, ਬਲੌਗ ਦੀ ਸਮਾਪਤੀ ਹੈ। ਮਿਲਾਂਗੇ ਤੁਹਾਨੂੰ ਅਗਲੇ ਬਲੌਗ ਵਿੱਚ। ਸ਼ੁਕਰੀਆ, thank you. Channel subscribe ਜ਼ਰੂਰ ਕਰ ਲਿਓ। ਧੰਨਵਾਦ।